Hello guys, hello friend, Sukh vlogs Boparai ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ, welcome. Sat Sri ਅਕਾਲ ਸਾਰਿਆਂ ਨੂੰ, ਦੂਰ ਬੈਠੇ ਸੱਜਣਾਂ ਨੂੰ, ਨੇੜੇ ਬੈਠਿਆਂ ਨੂੰ, ਸਾਰਿਆਂ ਨੂੰ, ਭੈਣ ਭਰਾਵਾਂ ਨੂੰ Sat Sri ਅਕਾਲ, ਸਵੇਰ ਦੀ ਗੁੱਡ ਮਾਰਨਿੰਗ। ਸੋ ਦੋਸਤੋ, ਅੱਜ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਵੀ ਮਾਲਕ ਨੇ ਦਿਨ ਲਾ ਦਿੱਤਾ ਆ ਤੇ ਦਿਨ ਲੱਗ ਗਿਆ ਆ। ਲੋਕੀ ਧੁੱਪ ਦਾ ਆਨੰਦ ਮਾਣ ਰਹੇ ਆ, ਕੋਈ ਇੱਧਰ ਜਾ ਰਿਹਾ, ਕੋਈ ਇੱਧਰ ਜਾ ਰਿਹਾ ਆ। ਤੇ ਸਾਡਾ ਕਾਲੂ ਵੀ ਸਾਡੇ ਲਾਗੇ ਬੈਠਾ ਆ। ਦੇਖੋ, ਧੁੱਪ ਇੰਨੀ ਵਧੀਆ ਲੱਗਦੀ ਆ ਤੇ ਜੂਨ, ਜੁਲਾਈ ਤੇ ਜੇਠ ਹਾੜ ਦੇ ਵਿੱਚ ਆਪਾਂ ਕਹੀਏ ਧੁੱਪ ਨਿਕਲੇ ਹੀ ਨਾ ਯਾਰ, ਛਾਂ ਹੀ ਹੋਵੇ, ਠੰਡ ਆ ਜਾਵੇ ਨਾ। ਤੇ ਅੱਜ ਕੱਲ੍ਹ ਆਪਾਂ ਧੁੱਪ ਮੰਗਦੇ ਆਂ, ਉਦੋਂ ਜਾ ਕੇ ਆਪਾਂ ਮੰਗਦੇ ਆਂ ਠੰਡ, ਵੀ ਠੰਡ ਆ ਜਾਵੇ, ਧੁੱਪ ਨਹੀਂ ਚਾਹੀਦੀ। ਪਰ ਇਹ ਸਾਰੇ ਕੁਦਰਤ ਦੇ ਖੇਲ ਆ, ਧੁੱਪ ਵੀ ਆਉਣੀ ਆ ਤੇ ਛਾਂ ਵੀ ਆਉਣੀ ਆ, ਠੰਡ ਵੀ ਆਉਣੀ ਤੇ ਗਰਮੀ ਵੀ ਆਉਣੀ ਆ। ਤੇ ਇਸ ਕਰਕੇ ਅੱਜ ਧੁੱਪ ਲੱਗੀ ਆ, ਬੜਾ ਵਧੀਆ ਲੱਗ ਰਿਹਾ ਸਮਾਂ, ਬੜਾ ਵਧੀਆ ਨਜ਼ਾਰਾ ਆ ਰਿਹਾ ਆ। ਤੇ ਸੋਚਿਆ ਕਿਉਂ ਨਾ ਧੁੱਪ ਦੇ ਵਿੱਚ ਅੱਜ ਤੁਹਾਡੇ ਨਾਲ ਕੋਈ ਗੱਲਬਾਤ ਕਰ ਲਈਏ। ਤੇ ਜੋਤਾ ਵੀ ਆਪਣੇ ਕੋਲ ਆ ਗਿਆ ਅੰਦਰੋਂ ਉੱਠ ਕੇ, ਇਹ ਵੀ ਕਹਿੰਦਾ, "ਡੈਡੀ, ਧੁੱਪ ਨਿਕਲ ਆਈ ਆ।" ਮੈਂ ਕਿਹਾ, "ਉਹ ਮੈਨੂੰ ਦੇਖ, ਧੁੱਪ ਨਿਕਲੀ ਆ।"
ਮੈਂ ਉਦੋਂ ਕਿਹਾ।
ਤੇ ਹੁਣ ਮੁੱਕਰਦਾ, ਕਹਿੰਦਾ ਮੈਂ ਕਿਹਾ ਨਹੀਂ। ਕਹਿ ਕੇ ਮੁੱਕਰੀਦਾ ਹੁੰਦਾ। ਤੇ ਤੁਸੀਂ ਦੱਸਿਓ ਆਪਾਂ ਆਪਣੇ ਏਰੀਏ ਵਿੱਚ ਹੈ ਨਾ, ਵਲੌਗ ਦੇਖ ਕੇ ਸ਼ਾਮ ਨੂੰ ਵੀ ਕਿੱਥੇ ਕਿੱਥੇ ਧੁੱਪ ਨਿਕਲੀ ਆ, ਨਾਲੇ ਆਪਣਾ ਏਰੀਆ ਦੱਸਿਓ ਤੇ ਨਾਲੇ ਆਪਣੇ ਦੱਸਿਓ ਇਲਾਕੇ ਦਾ ਹਾਲ ਚਾਲ ਵੀ ਤੁਹਾਡੇ ਇਲਾਕੇ ਧੁੱਪ ਨਿਕਲੀ ਆ ਜਾਂ ਨਹੀਂ ਨਿਕਲੀ। ਤੇ ਕਿਉਂਕਿ ਕਈ ਥਾਈਂ ਧੁੱਪ ਨਹੀਂ ਵੀ ਨਿਕਲਦੀ ਹੈਗੀ ਮੌਸਮ ਦੇ ਹਿਸਾਬ ਨਾਲ, ਤੇ ਤੁਸੀਂ ਸਾਰੇ ਦੱਸਣਾ ਆ। ਤੇ ਇਸ ਕਰਕੇ ਨਾ ਧੁੱਪ ਦੇ ਵਿੱਚ ਆਪਾਂ ਨੂੰ ਕਈ ਕੁਛ ਮਿਲਦਾ, ਵਿਟਾਮਿਨ ਡੀ ਮਿਲ ਜਾਂਦਾ ਆ, ਜਿਹੜੇ ਆਪਣੇ ਜੋੜ ਜੂੜ ਦੁਖਦੇ ਹੁੰਦੇ ਨਾ, ਸਹੀ ਹੋ ਜਾਂਦੇ ਆ। ਤੇ ਇਸ ਕਰਕੇ ਨਾ ਧੁੱਪ ਬਹੁਤ ਜ਼ਰੂਰੀ ਆ। ਧੁੱਪ ਨਾਲ ਫਸਲ ਵੀ ਉੱਠਦੀ ਆ ਤੇ ਬੰਦਾ ਵੀ ਉੱਠਦਾ ਆ, ਤੇ ਧੁੱਪ ਨਾਲ ਫਲ ਵੀ ਉਤਰਦਾ ਆ। ਤੇ ਇਸ ਕਰਕੇ ਮੇਰਾ ਖਿਆਲ 10 ਦਾ ਟਾਈਮ ਆ। ਕਾਲੂ ਵੀ ਧੁੱਪ ਦਾ ਆਨੰਦ ਮਾਣ ਰਿਹਾ ਆ। ਇਹ ਆਉਂਦਾ ਸਿਰਫ ਦਿਨੇ ਹੀ ਆ, ਰਾਤ ਨੂੰ ਸਾਡੇ ਕੋਲ ਆਉਂਦਾ ਇਹ। ਸਿਰਫ ਦਿਨੇ ਸਾਡੀ ਰਾਖੀ ਕਰਦਾ ਆ ਬਸ। ਇਹਨਾਂ ਰਾਖੀ ਕਰਦਾ, ਸਾਰੇ ਮੁਹੱਲੇ ਦੀ ਕਰਦਾ। ਬੜਾ ਸਿਆਣਾ ਜਾਨਵਰ ਆ ਇਹ। ਪਤਾ ਨਹੀਂ ਭੁੱਲ ਭੁਲੇਖੇ ਕਿੱਥੋਂ ਆ ਗਿਆ, ਕਿਸੇ ਨੇ ਛੱਡਿਆ ਹੋਣਾ ਆ ਤੇ ਰਾਖੀ ਕਰਨ ਵਾਲਾ ਜਾਨਵਰ ਆ ਕੁੱਤਾ, ਡੌਗੀ। ਕਿਸੇ ਨੇ ਸ਼ੌਂਕ ਨਾਲ ਪਾਲਿਆ ਆ। ਆਹ ਤਾਂ ਕਾਲੂ ਜ਼ਰਾ, ਆਹ ਤਾਂ ਦਿਖਾਉਂਦਾ ਤੁਹਾਨੂੰ, ਕਿਸੇ ਨੇ ਸ਼ੌਂਕ ਨਾਲ ਪਾਲਿਆ ਇਹਨੂੰ। ਤੇ ਪਰ ਨਹੀਂ, ਇਹ ਕਿਸੇ ਨੇ ਨਾ ਕੌੜਾ ਕਰਕੇ ਛੱਡ ਦਿੱਤਾ ਸੀਗਾ ਤੇ ਅਚਨਚੇਤ ਹੀ ਆਪਣੇ ਆ ਗਿਆ ਇਹ। ਤੇ ਆਪਾਂ ਚਲੋ ਇਹਨੂੰ ਰੋਟੀ ਪਾਣੀ ਪਾਇਆ, ਦੁੱਧ ਪਾਇਆ ਤੇ ਇੱਥੇ ਟਿਕ ਗਿਆ। ਸਾਰੇ ਮੁਹੱਲੇ ਰਾਖੀ ਕਰਦਾ ਆ, ਕੋਈ ਇਕੱਲੀ ਸਾਡੀ ਨਹੀਂ ਕਰਦਾ ਹੈਗਾ। ਰਾਤ ਨੂੰ ਜਦ ਕੋਈ ਇੱਥੇ ਕੋਈ ਲੰਘ ਕੇ ਦਿਖਾ ਲੇ ਕੋਈ, ਉਹ ਬਾਰੀ ਰਾਖੀ ਸਾਰੀ ਕਰਦਾ ਇਹ। ਬੜਾ ਵਧੀਆ ਜਾਨਵਰ ਆ, ਸਾਰੇ ਬਹੁਤ ਪਿਆਰ ਕਰਦੇ ਆ ਇਹਨੂੰ। ਉਹ ਦੇਖੋ, ਇੱਕ ਦੀ ਲੁੱਕ ਬਹੁਤ ਸੋਹਣੀ ਆ। ਕਾਲੂ, ਕਾਲੂ ਓਏ, ਦੇਖੋ ਇੱਕ ਲੁੱਕ ਇਹਦੀ, ਇੱਕ ਕੁਦਰਤੀ ਲੁੱਕ ਬਹੁਤ ਸੋਹਣੀ ਐ ਇਹਦੀ। ਤੇ ਕਿਸੇ ਨੇ ਸ਼ੌਂਕ ਨਾਲ ਪਾਲਿਆ ਹੋਇਆ ਸੀਗਾ ਤੇ ਕੌੜਾ ਹੋਣ ਦੇ ਕਰਕੇ ਛੱਡ ਦਿੱਤਾ ਇਹ, ਇਸ ਕਰਕੇ ਨਾ।
ਸਮਝਦਾਰ ਆ, ਕਿਸੇ ਨੇ ਇਹਨੂੰ ਜਿੱਦਾਂ ਕਹਿ ਲਓ ਕੋਈ ਟ੍ਰੇਨਿੰਗ ਵੀ ਦਿੱਤੀ ਹੋਈ ਆ। ਪਰ ਚਲੋ ਹੁੰਦੀਆਂ ਕਈਆਂ ਮਜਬੂਰੀਆਂ, ਜ਼ਿਆਦਾ ਕੋਈ ਜਾਨਵਰ ਪੈਣ ਲੱਗ ਪਏ ਲੋਕ ਛੱਡ ਦਿੰਦੇ ਆ। ਤੇ ਇਸ ਕਰਕੇ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਗਾਇਸ ਭੈਣੋ, ਕੀ ਹਾਲ ਚਾਲ ਤੁਹਾਡੇ?
ਤੇ ਇਸ ਕਰਕੇ ਨਾ
ਇੰਨਾ ਸਿਆਣਾ ਪੂਰੀ ਗੱਲ ਸਮਝਦਾ ਹੈ।
ਜਾਨਵਰ ਜਿਹੜਾ ਬੰਦੇ ਜ਼ਿਆਦਾ ਸਿਆਣਾ ਹੁੰਦਾ ਆ, ਕਿਤੇ ਵੀ ਦੂਰ ਛੱਡ ਆਓ ਤੇ ਆਪਣੇ ਘਰ ਜ਼ਰੂਰ ਆਉਂਦਾ ਆ। ਪਰ ਇਹ ਸਾਡੇ ਇਲਾਕੇ 'ਚੋਂ ਨਹੀਂ ਹੈਗਾ, ਇਹ ਕਿਤੇ ਕੋਈ ਦੂਰੋਂ ਕੋਈ ਛੱਡ ਕੇ ਗਿਆ ਆ, ਚੰਗੀ ਦੂਰੋਂ।
ਸਾਡੇ ਨਾਲ ਕੋਈ ਹਿਸਾਬ ਕਿਤਾਬ ਹੀ ਇਹਦਾ।
ਚਲੋ ਇਹ ਆਪਣੇ ਕਰਮ ਖਾਂਦਾ ਆ, ਕਿਹੜਾ ਸਾਡੇ ਕੋਲੋਂ ਖਾਂਦਾ ਆ।
ਆਉਣਾ ਜ਼ਰੂਰ ਇਹਨੇ।
ਕੋਈ ਲੈਣ ਦੇਣ ਕੋਈ ਹਿਸਾਬ ਕਿਤਾਬ ਹੁੰਦਾ ਆ, ਇਹ ਆਪਣੀ ਕਿਸਮਤ ਖਾਂਦਾ ਆ, ਅਸੀਂ ਨਹੀਂ ਕੁਛ ਦਿੰਦੇ ਇਹਨੂੰ। ਸਾਰਾ ਮੁਹੱਲਾ ਹੀ ਬਹੁਤ ਬਹੁਤ ਇਹਦਾ ਕਰਦਾ ਆ ਖਿਆਲ। ਜੇ ਕਿ ਮਾੜਾ ਬਿਮਾਰ ਹੋ ਜਾਵੇ ਤੇ ਮੁਹੱਲੇ ਵਿੱਚੋਂ ਹਰ ਕੋਈ ਟੀਕੇ ਲਵਾਉਣ ਲੱਗ ਪੈਂਦਾ ਇਹਦੇ, ਇਹਨੂੰ ਨਾ ਦਵਾਈ ਦਵਾਉਣ ਲੱਗ ਪੈਂਦਾ, ਇਹਨੂੰ ਕੁਛ ਹੋਵੇ ਨਾ। ਇਸ ਕਰਕੇ ਨਾ ਪਰ ਲੜਾਕਾ ਬੜਾ ਇਹ ਆ।
ਲੜਾਕਾ ਪਰ ਬਹੁਤ ਹੈ ਜਾਂਦਾ।
ਪਿੱਛੇ ਜਿਹੇ ਇੱਕ ਉਹ ਆਇਆ ਕੁੱਤਾ, ਪਤਾ ਨਹੀਂ ਕਿਹੜੀ ਨਸਲ ਦਾ ਸੀਗਾ ਉਹ, ਬੁਲੀ ਲੰਬੇ ਲੰਬੇ ਬੁੱਲਾਂ ਵਾਲਾ, ਇੱਥੇ ਸਾਡੇ ਦੂਜੇ ਮੁਹੱਲਿਓਂ ਦੂਜੇ ਪਾਸਿਓਂ ਪਿੰਡ ਦੇ ਲੜ ਪਿਆ, ਪਰ ਇਹਨੇ ਛੱਡਿਆ ਨਹੀਂ ਉਹਨੂੰ ਇਹਨੇ। ਤੇ 15-20 ਮਿੰਟ ਹੀ ਘੁਲਦੇ ਰਹੇ ਆ, ਇਹਨੇ ਧੌਣੋਂ ਫੜ ਲਿਆ ਉਹਨੂੰ, ਛੱਡਿਆ ਨਹੀਂ ਇਹਨੇ।
ਪੰਜਾਬੀ ਆ।
ਜਾਨਵਰ ਪੈਂਦਾ ਵੀ ਹੈ ਨਹੀਂ ਕਿਸੇ ਨੂੰ, ਜੇ ਕੋਈ ਉਹ ਕਵੇ ਫੇਰ ਹੀ ਪੈਂਦਾ, ਹਾਂ ਹੁੰਦਾ ਕੁਛ ਨਹੀਂ ਕਹਿੰਦਾ ਕਿਸੇ ਨੂੰ।
ਠੰਡਾ ਤਾਂ ਬਹੁਤ ਆ, ਏਡੀ ਵੀ ਨਹੀਂ ਗੱਲ।
ਇਸ ਕਰਕੇ ਨਾ ਚਲੋ ਨਾਲੇ ਆਪਣੇ ਦੱਸਿਓ ਇਲਾਕੇ ਦਾ ਤੁਹਾਡੇ ਧੁੱਪ ਕਿੱਥੇ ਕਿੱਥੇ ਨਿਕਲੀ, ਕਮੈਂਟ ਕਰਕੇ ਦੱਸਿਆ ਕਰੋ ਸਾਨੂੰ ਵੀ ਤੁਹਾਡੇ ਏਰੀਏ 'ਚ ਕਿਹੋ ਜਿਹਾ ਮੌਸਮ ਆ, ਤੁਹਾਡਾ ਏਰੀਆ ਠੰਡ 'ਚ ਜਾਂ ਧੁੱਪ ਨਿਕਲ ਆਈ ਆ। ਸੋ
ਹਾਂਜੀ, ਸਾਡੀ ਹੁਣ ਰੋਟੀ ਖਾਈ ਪਕਾਈ ਹੋ ਚੁੱਕੀ ਆ ਤੇ ਡਾਕਟਰ ਸਾਹਿਬ ਵੀ ਚਲੇ ਗਏ ਆਪਣੇ ਕੰਮ ਤੇ, ਤੇ ਹੁਣ ਮੇਰੇ ਕੰਮ ਕਾਰ ਹੁਣ ਘਰ ਦੇ ਹੋਏ ਨੇ ਸਟਾਰਟ। ਤੇ ਗੱਲਾਂ ਹੁਣ ਛੁੱਟੀਆਂ ਹਜੇ ਤੇ ਖੈਰ ਕੱਲ ਤੋਂ ਬਾਅਦ ਜਾਣਗੇ ਸਕੂਲ, ਤੇ ਫੇਰ ਹੀ ਹੁੰਦਾ ਆ ਕੰਮ ਕਾਰ ਮਤਲਬ ਫਾਸਟ, ਤਾਂ ਵੀ ਜਦੋਂ ਬੱਚੇ ਘਰ ਹੁੰਦੇ ਆ ਨਹੀਂ ਨਾ ਖਾਸ ਜਾਣੀ ਜਲਦੀ ਕੰਮ ਹੁੰਦਾ ਨਾ, ਤੇ ਬਸ ਬੈਲੈਂਸ ਜਿਹਾ ਨਹੀਂ ਬਣਦਾ ਹੈਗਾ। ਚਲੋ ਖੈਰ ਦੀ ਹੌਲੀ ਹੌਲੀ ਕੰਮ ਆਪਾਂ ਸਾਰੇ ਕਰੀ ਜਾਣੇ ਆ। ਤੇ ਮੈਂ ਹੁਣ ਭਾਂਡੇ ਸਾਫ਼ ਕਰ ਲਈ, ਕਿੱਦਾਂ ਢੇਰ ਲੱਗਾ ਪਿਆ ਭਾਂਡਿਆਂ ਦਾ ਹਨਾ। ਤੇ ਜਿੱਦਾਂ ਕਹਿੰਦੇ ਹੁੰਦੇ ਆ ਨਾ, ਭਾਂਡੇ ਤੇ ਕੱਪੜੇ ਸਾਂਭੇ ਜਾਣ ਤਾਂ ਵਧੀਆ ਲੱਗਦੇ ਆ, ਨਹੀਂ ਤਾਂ ਫਿਰ ਐਵੇਂ ਕਮਲ ਜਿਹਾ ਪਿਆ ਰਹਿੰਦਾ ਆ। ਤੇ ਨਾਲ ਤੁਹਾਡੇ ਨਾਲ ਗੱਲਾਂ ਕਰੀਆਂ ਨੇ, ਨਾਲ ਤੁਹਾਡੇ ਨਾਲ ਮੈਂ ਭਾਂਡੇ ਸਾਫ਼ ਕਰੀ ਜਾਂਦੀ ਆ। ਤੇ ਵਧੀਆ ਜੀ ਹੌਲੀ ਹੌਲੀ ਬਸ ਇਹਦੇ ਕਰ ਲੈਣੇ ਸਾਰੇ ਭਾਂਡੇ ਸਾਫ਼ ਆਪਾਂ। ਤੇ ਫਿਰ ਇੱਧਰਲਾ ਨਿਬੇੜ ਕੇ ਤੇ ਫਿਰ ਉੱਧਰ ਜਾਣਾ ਆ ਹਵੇਲੀ, ਉੱਧਰ ਕੰਮ ਕਾਰ। ਇੱਧਰ ਭਾਂਡਿਆਂ ਦਾ ਵੀ ਸੌਖਾ ਕੰਮ ਅੱਜ ਕੱਲ੍ਹ ਹੁੰਦਾ ਆ, ਸਾਫ਼ ਹੋ ਜਾਂਦੇ ਆ।
ਹਾਂਜੀ, ਹੁਣ ਭਾਂਡੇ ਮੇਰੇ ਹੋ ਗਏ ਸਾਫ਼ ਤੇ ਹੋ ਗਿਆ ਕੰਮ ਕੰਪਲੀਟ। ਤੇ ਮੈਂ ਸੈਲਫ ਵੀ ਸਾਫ਼ ਕਰ ਲਈ, ਨਾਲ ਨਾਲ ਰਹਿੰਦੀ ਰਹਿ ਜਾਂਦੀ ਆ ਫਿਰ। ਤੇ ਨਾਲ ਹੋ ਗਿਆ ਮੇਰਾ ਗੈਸ ਸਾਫ਼। ਤੇ ਫਿਰ ਆਟਾ ਡੁੱਲ ਜਾਂਦਾ ਤੇ ਫਿਰ ਆਟਾ ਉਹਦੀ ਜੰਮ ਜਾਂਦਾ ਤੇ ਇੱਦਾਂ ਨਾਲ ਫਿਰ ਸਫਾਈ ਨਹੀਂ ਹੁੰਦੀ ਹੈਗੀ। ਦੇਖੋ ਜੀ, ਅੰਦਰ ਠੰਡ ਆ, ਤੁਸੀਂ ਨਾ ਕੋਈ ਟੋਪੀ ਲਈ ਆ, ਤੇ ਟੋਪੀ ਮੈਂ ਲਈ ਹੈ ਤਾਂ ਅੰਦਰ ਠੰਡ ਆ, ਬਾਹਰ ਹੈਗੀ ਧੁੱਪ। ਤੇ ਹੁਣ ਮੇਰੇ ਇੱਧਰਲੇ ਕੰਮ ਕੰਪਲੀਟ ਹੋ ਗਿਆ ਤੇ ਹੁਣ ਮੈਂ ਚੱਲਦੀ ਹਵੇਲੀ ਤੇ ਡੰਗਰਾਂ ਨੂੰ ਕੱਢੀਏ ਬਾਹਰ। ਤੇ 10:45 ਦਾ ਹੋ ਗਿਆ ਟਾਈਮ ਤੇ ਮੈਂ ਕਿਹਾ ਧੁੱਪ ਥੋੜ੍ਹਾ ਟਿਕ ਜਾਵੇ ਤੇ ਫਿਰ ਇਹਨਾਂ ਨੂੰ ਬਾਹਰ ਕੱਢਦੀ ਹਾਂ ਤੇ ਥੋੜ੍ਹੀ ਠੰਡ ਘੱਟ ਲੱਗੂਗੀ ਨਾ। ਚਲੋ ਚੱਲੀਏ ਹਵੇਲੀ ਨੂੰ। ਆ ਗਿਆ ਕੁੱਤਾ। ਛਿੰਗੀਆਂ ਮਿੰਗੀਆਂ ਦੇਖਦੇ ਇਹਨਾਂ ਦਰਸ਼ਨ ਕਰਦੇ ਆ। ਹਾਂ, ਕਿੱਦਾਂ ਫਿਰ? ਵਧੀਆ? ਆਉਣਾ ਬਾਹਰ ਤੁਸੀਂ? ਬੋਲਦੀਆਂ ਨਹੀਂ ਹੈਂ? ਬੋਲੋਗੇ ਤਾਂ ਤੁਹਾਨੂੰ ਬਾਹਰ ਕੱਢਣਾ। ਬੋਲੋ ਪਹਿਲਾਂ। ਜਾਣਾ ਬਾਹਰ ਨੂੰ? ਇਹ ਨਿੱਕੀ ਬੋਲ ਤੂੰ ਵੀ। ਜਦੋਂ ਮੈਂ ਹਵੇਲੀ ਆਉਂਦੀ ਬਾਜਾਂ ਮਾਰਦੀਆਂ ਮੈਨੂੰ। ਬੋਲ। ਨਹੀਂ, ਧੁੱਪ ਲੱਗੀ। ਚਲੋ ਜੀ, ਠੀਕ ਹੈ, ਚਲੋ ਬਾਹਰ ਕੱਢਦੀ ਇਹਨਾਂ ਨੂੰ। ਤੇ ਆ ਚੱਕਦੀ ਆ ਪੱਲਾ ਹੁਣ ਤੇ ਆ ਬਾਜਾਂ ਮਾਰਦੀਆਂ ਆ। ਮੇਰੇ ਸਾਹਿਬ ਜੀ ਨੇ ਕਿਹਾ ਪੱਲੇ ਕਿੱਦਾਂ ਇੱਕਦਮ ਹਵਾਦਾਰ, ਕੁਛ ਨਹੀਂ, ਉਧਰੋਂ ਹਵਾ ਜਾਂਦੀ, ਇੱਧਰੋਂ ਹਵਾ ਜਾਂਦੀ, ਬਹੁਤ ਜੁਗਾੜੀ ਸਾਬੀ ਜੜੇ ਆ। ਚਲੋ ਇਹਨਾਂ ਕੱਢ ਦਈਏ ਬਾਹਰ। ਲਓ ਜੀ, ਹੁਣ ਚੱਕ ਦਈਏ ਪੱਲਾ। ਪੱਲਾ ਉੱਪਰ ਟੰਗ ਦਈਏ ਤੇ ਫਿਰ ਸੁੱਕ ਜੂਗਾ।
ਗੁਰੂ ਨੂੰ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਗੁਰੂ ਘਰ ਦੇ ਸੇਵਕ ਸਰਦਾਰ ਗੋਬਿੰਦਰ ਸਿੰਘ ਜੀ ਜਿੰਨੀ ਕੁ ਸਵਾਸਾਂ ਦੀ ਪੂੰਜੀ ਲੈ ਕਰਕੇ
ਹਾਂਜੀ, ਮਾਂ ਧੀ ਨੂੰ ਮੈਂ ਕੱਢਤਾ ਬਾਹਰ ਤੇ ਬਾਅਦ 'ਚੋਂ ਫਿਰ ਗੋਹਾ ਇਕੱਠਾ ਕਰਕੇ ਫਿਰ ਲਾਤਾ ਝਾੜੂ ਤੇ ਥੋੜ੍ਹੀ ਹਵਾ ਫਿਰਨ ਝਾੜੂ ਦੇ ਨਾਲ। ਜੇ ਆਪ ਝਾੜੂ ਨਹੀਂ ਲਾਉਂਦੇ ਹੈਗੇ ਤੇ ਥਾਂ ਸੁੱਕਦਾ ਨਹੀਂ ਹੈਗਾ ਤੇ ਫਿਰ ਉਹ ਗੱਲ ਨਹੀਂ ਬਣਦੀ। ਪੱਲੇ ਵੀ ਚੱਕਤੇ ਆ, ਚਲੋ ਹਵਾ ਆਊ ਜਾਊ ਕ੍ਰੋਸ ਕਰੂਗੀ। ਤੇ ਦੇਖੋ ਜੀ, ਇੱਧਰ ਝਾੜੂ ਵੀ ਲਾਤਾ ਤੇ ਦੇਖੋ ਜੀ, ਪੱਠੇ ਕਿੱਥੇ ਕੁਤਰਨੇ ਹੁੰਦੇ ਆ ਤੇ ਫਿਰ ਝਾੜੂ ਲੱਗਾ ਵਧੀਆ ਰਹਿੰਦਾ ਆ ਤੇ ਫਿਰ ਇੱਦਾਂ ਪਿਆ ਖਲਾਰਾ ਵਧੀਆ ਨਹੀਂ ਹੈਗਾ। ਤੇ ਗੋਹਾ ਵੀ ਇਕੱਠਾ ਕਰਤਾ, ਫਿਰ ਨਾਲੇ ਸ਼ਾਮ ਨੂੰ ਸੁੱਟਿਆ ਹੋਣਾ ਤੇ ਵਧੀਆ ਰਹਿਣਾ ਆ। ਤੇ ਆਪਣਾ ਹੁਣ ਹੋ ਗਿਆ ਇੱਧਰ ਕੰਮ ਫਿਨਿਸ਼। ਹਾਂ, ਮੈਂ ਗੱਲ ਕਰਦੀ ਸੀਗੀ, ਦੇਖੋ ਜੀ, ਸਾਡੇ ਨਾ ਅੱਜ ਮਰਗ ਦਾ ਭੋਗ ਆ ਤੇ ਪਿਛਲੇ ਸਾਲ ਜਾਣੀ ਸੀ ਸਾਡੇ ਲਾਈਵ ਵਿੱਚ ਰਾਤ ਆਏ ਜਸ਼ਨਪ੍ਰੀਤ ਸਿੰਘ ਵੀ ਸਾਡੇ USA ਤੋਂ, ਬਹੁਤ ਸੋਹਣੀ ਗੱਲਬਾਤ ਕੀਤੀ ਉਹਨਾਂ ਨੇ, ਬਹੁਤ ਵਧੀਆ ਗੱਲਬਾਤ ਕੀਤੀ ਹੈ ਨਾ। ਤੇ ਇੱਦਾਂ ਦੀਆਂ ਰੱਬੀ ਰੂਹਾਂ ਤੇ ਕਿਤੇ ਕਿਤੇ ਮਿਲਦੀਆਂ ਹੈ ਨਾ, ਤੇ ਜਿਹੜੇ ਇੰਨੇ ਵਧੀਆ ਲੋਕ ਆ ਇਸ ਦੁਨੀਆ 'ਤੇ ਹੈ ਨਾ। ਤੇ ਇਸ ਪਰਮਾਤਮਾ ਨੇ ਸਭ ਤਰ੍ਹਾਂ ਦੀ ਦੁਨੀਆ ਬਣਾਈ ਹੋਈ ਹੈ, ਚੰਗੇ ਮਾੜੇ, ਛੋਟੇ ਵੱਡੇ, ਸਾਰਾ ਕੁਛ ਬਣਾਇਆ ਕੁਦਰਤ ਨੇ ਹੈ ਨਾ, ਸਭ ਕੁਛ।
ਤੇ ਜੇ ਆਪਾਂ ਨੂੰ ਉੱਦਾਂ ਦੇ ਇਨਸਾਨ ਮਿਲਦੇ ਆ ਤੇ ਵਧੀਆ ਇਨਸਾਨ ਵੀ ਮਿਲਦੇ ਆ ਨਾ। ਤੇ ਇਹ ਸੋਚਿਆ ਨਹੀਂ ਸਾਨੂੰ ਇੰਨੇ ਵਧੀਆ ਇਨਸਾਨ ਮਿਲਣਗੇ ਨਾ, ਤੇ ਇੰਨੇ ਸੋਹਣੇ ਵਿਚਾਰ ਉਹਨਾਂ ਦੇ ਤੇ ਇੰਨੇ ਵਧੀਆ ਨਾ, ਤੇ ਜਾਣੀ ਬਹੁਤ ਹੀ ਵਧੀਆ। ਤੇ ਸਾਡੇ ਹੋਰ ਰਾਜਵੀਰ ਬੰਗਾ ਭੈਣ ਜੀ ਬੰਗਿਆਂ ਤੋਂ, ਤੇ ਉਹ ਵੀ ਸਾਡੇ ਨਾਲ ਲਾਈਵ ਅਕਸਰ ਲਾਈਵ ਹੁੰਦੇ ਆ। ਤੇ ਹੁਣ ਉਹ ਕਈ ਦਿਨਾਂ ਬਾਅਦ ਹੋਏ ਸੀਗੇ ਰਾਤ ਲਾਈਵ ਉਹ, ਤੇ ਕਹਿੰਦੇ ਸੀਗੇ ਵੀ ਸਾਡੇ ਇੰਟਰਨੈਟ ਵਿੱਚ ਕੋਈ ਪ੍ਰੋਬਲਮ ਆ ਰਹੀ ਆ, ਤੇ ਤਾਂ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਹੈਗੀ। ਤੇ ਸਾਡੇ USL ਭਾਜੀ ਹੁਣਾਂ ਨਾਲ ਬਹੁਤ ਸੋਹਣੀ ਗੱਲਬਾਤ ਹੋਈ ਆ ਤੇ ਬਹੁਤ ਚੰਗਾ ਲੱਗਾ ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਦੇ ਵਿਚਾਰ ਸੁਣ ਕੇ, ਹੈ ਨਾ। ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਹੈ ਨਾ। ਜਿੱਦਾਂ ਮਤਲਬ ਉਹਨਾਂ ਦੇ ਵਿਚਾਰ ਚੜ੍ਹਦੀ ਕਲਾ ਵਾਲੇ ਆ, ਤੇ ਉਹਨਾਂ ਨੂੰ ਰੱਬ ਜ਼ਿਆਦਾ ਤੋਂ ਜ਼ਿਆਦਾ ਦੇ ਤੰਦਰੁਸਤੀਆਂ ਦੇਵੇ। ਮੈਂ ਤਾਂ ਕਹਿੰਦੀ ਸੱਚੇ ਪਾਤਸ਼ਾਹ ਉਹਨਾਂ ਨੂੰ, ਹੈ ਨਾ। ਜਿੰਨੀ ਉਹਨਾਂ ਨੇ ਮਤਲਬ ਗੱਲਬਾਤ ਕੀਤੀ ਸਾਡੇ ਨਾਲ, ਤੇ ਇਹ ਗੱਲ ਆ। ਤੇ ਹੋਰ ਵੀ ਲਾਈਵ ਵਿੱਚ ਸਾਡੇ ਅਮਨਪ੍ਰੀਤ ਸਾਡੀ ਬੇਟੀ, ਹੈ ਨਾ, ਤੇ ਇਟਲੀ ਤੋਂ, ਉਸ ਨਾਲ ਲਾਈਵ ਹੋਏ ਸੀਗੇ, ਬਹੁਤ ਵਧੀਆ ਹਾਸਾ ਠੱਠਾ ਕਰਦੇ ਸੀ ਸਾਰੇ ਜਾਣੇ, ਹੈ ਨਾ। ਦੇਖੋ ਜੀ, ਇੱਥੋਂ ਕੁਛ ਨਹੀਂ ਲੈ ਜਾਣਾ ਤੇ ਸਿਰਫ ਗੱਲਬਾਤ ਆ ਤੇ ਬਸ ਲਿਜਾਣਾ ਕੁਛ ਨਹੀਂ, ਸਾਰਾ ਕੁਛ ਇੱਥੇ ਛੱਡ ਜਾਣਾ ਹੈ ਨਾ। ਤੇ ਜਿਹੜਾ ਆਪਾਂ ਹੱਸ ਕੇ ਘੜੀ ਕੱਢ ਲਈ, ਉਹਦੇ ਨਾਲ ਰੀਸ ਨਹੀਂ ਹੈਗੀ, ਹੈ ਨਾ। ਤੇ ਕਈਆਂ ਦੇ ਸੁਭਾਅ ਹੁੰਦੇ ਆ ਸੜੂ ਸੂਣੂ ਹੋਣੇ ਜਾਂ ਕਿੱਦਾਂ ਵੀ, ਹੈ ਨਾ। ਤੇ ਚਲੋ ਖੈਰ, ਆਪਾਂ ਕਿਸੇ ਦੇ ਸੁਭਾਅ ਨੂੰ ਚੇਂਜ ਨਹੀਂ ਕਰ ਸਕਦੇ ਹੈਗੇ, ਤੇ ਉਹਨਾਂ ਦੀ ਲਾਈਫ ਆ, ਉਹਨਾਂ ਦੀ ਮਰਜ਼ੀ ਹੈ ਨਾ। ਤੇ ਤਕਰੀਬਨ ਸਾਡੇ ਤਾਂ ਲਾਈਫ ਵਿੱਚ ਵਧੀਆ ਲੋਕ ਆਉਂਦੇ ਆ ਨਾ, ਵਧੀਆ ਆਉਂਦੇ, ਸਾਨੂੰ ਐਂ ਲੱਗਦਾ ਜਿੱਦਾਂ ਆਪਣੇ ਨਾਲੋਂ ਸਾਨੂੰ ਵੱਧ ਹੁੰਦੀ, ਜਿੱਦਾਂ ਕਹਿ ਲਓ ਵੀ ਖੂਨ ਦੇ ਰਿਸ਼ਤੇ ਜਿਹੜੇ ਹੁੰਦੇ, ਖੂਨ ਦੇ ਰਿਸ਼ਤਿਆਂ ਨਾਲੋਂ ਵੀ ਪਿਆਰ ਵਾਲੇ ਰਿਸ਼ਤੇ ਵੱਧ ਕੇ ਹੁੰਦੇ ਆ। ਤੇ ਇਹ ਗੱਲ ਆ ਵੀ ਸਾਨੂੰ ਆਪਣੇ ਲੱਗਦੇ ਆ, ਆਪਣੀ ਫੈਮਿਲੀ ਤਰ੍ਹਾਂ ਲੱਗਦਾ, ਜਿੱਦਾਂ ਸਾਡੇ ਨਾਲ ਸਾਰੀ ਗੱਲਬਾਤ ਸ਼ੇਅਰ ਕਰਦੇ ਆ ਤੇ ਸਾਡੇ ਬਾਰੇ ਪੁੱਛਦੇ ਤੁਸੀਂ ਕਿੱਥੋਂ ਆ, ਤੇ ਆਪਣੇ ਬਾਰੇ ਦੱਸਦੇ ਆ, ਤੇ ਵਧੀਆ ਲੱਗਦਾ ਸਾਨੂੰ ਨਾ। ਸਾਨੂੰ ਲਾਈਵ 1 ਘੰਟਾ ਹੁੰਦਾ ਅਸੀਂ ਕਰਦੇ ਹਾਂ, ਤੇ ਇੱਕ ਲਾਈਵ ਸਾਡਾ 1 ਘੰਟੇ ਤੋਂ ਵੱਧ ਜਾਂਦਾ, ਸਾਨੂੰ ਟਾਈਮ ਦਾ ਨਹੀਂ ਪਤਾ ਲੱਗਦਾ ਹੈਗਾ। ਜਦੋਂ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤੇ ਫੈਮਿਲੀ ਰਿਲੇਟਡ ਗੱਲਾਂ ਕਰਦੇ ਭੈਣ ਭਰਾ ਸਾਡੇ ਨਾ, ਇੰਨੀ ਦੂਰੋਂ ਦੂਰੋਂ ਸਾਡੇ ਨਾਲ ਸਾਡੇ ਵਾਸਤੇ ਟਾਈਮ ਕੱਢਦੇ ਆ ਨਾ। ਤੇ ਦੇਖੋ ਜੀ, ਜਿਹੜਾ ਆਪਣੇ ਹੁੰਦੇ ਆ ਉਹ ਇੰਨਾ ਟਾਈਮ ਨਹੀਂ ਕੱਢਦੇ ਹੈਗੇ, ਤੇ ਆਪਣੇ ਨਾਲੋਂ ਦੂਜਾ ਚੰਗਾ, ਹੈ ਨਾ। ਤੇ ਖੈਰ ਬਹੁਤ ਵਧੀਆ ਆ ਸਾਰੇ ਫੈਮਿਲੀ, YouTube family ਬਹੁਤ ਬਹੁਤ ਵਧੀਆ, ਸਾਰੇ ਸਾਨੂੰ ਕਮੈਂਟ ਕਰਦੇ ਵਧੀਆ। ਤੇ ਇੱਥੇ ਤੱਕ ਆ ਵੀ ਸਾਨੂੰ ਕਹਿੰਦੇ ਸੀ ਤੁਹਾਨੂੰ ਮਿਲਣ ਆਉਣਾ ਜਾਂ ਤੁਸੀਂ ਸਾਨੂੰ ਮਿਲਣ ਆਓ, ਇੱਥੇ ਤੱਕ ਯਾਨੀ ਪਹੁੰਚ ਜਾਂਦੇ ਆ। ਚਲੋ ਵਧੀਆ ਪਿਆਰ ਆ, ਜਿੱਥੇ ਕੁਛ ਨਹੀਂ ਲਿਜਾਣ ਨੂੰ ਹੈਗਾ। ਤੇ ਇੱਦਾਂ ਆ। ਤੇ ਦਿਨ ਅੱਜ ਬਹੁਤ ਸੋਹਣਾ ਲੱਗਾ ਸਵੇਰ ਤੋਂ ਹੀ, ਹੈ ਨਾ। ਅੱਜ ਧੁੰਦ ਨਹੀਂ ਪਈ ਹੈਗੀ, ਬਹੁਤੀ ਧੁੰਦ ਨਹੀਂ ਪਈ, ਵੈਸੇ ਥੋੜ੍ਹੀ ਬਹੁਤੀ ਪਈ ਸੀ ਪਰ ਚੱਕ ਹੋ ਗਈ ਜਲਦੀ, ਤੇ ਦਿਨ ਸੋਹਣਾ ਲੱਗ ਗਿਆ ਸਵੇਰੇ ਸਵੇਰੇ, ਹੈ ਨਾ। ਤੇ ਪਰ ਫਿਰ ਵੀ ਨਾਲ ਹਵਾ ਚੱਲਣ ਡਈ ਆ ਥੋੜ੍ਹੀ ਥੋੜ੍ਹੀ ਬਹੁਤੀ ਬਹੁਤੀ, ਹੈ ਨਾ। ਤੇ ਹਵਾ ਦੇ ਨਾਲ ਠੰਡ ਹੈ, ਕਿਤੇ ਕੋਹਰਾ ਜ਼ਰੂਰ ਪਿਆ ਹੋਊਗਾ ਸਵੇਰੇ, ਹੈ ਨਾ। ਦੇਖੋ, ਦੂਏ ਟਾਈਮ ਲਈ ਮੈਂ ਪੱਠੇ ਵੀ ਪਾ ਕੇ ਰੱਖ ਲਿਆ ਤੇ ਕੰਮ ਮੈਂ ਆਪਣਾ ਕਰ ਲਿਆ ਸੌਖਾ, ਕਿਉਂ ਮੇਰੀ ਡਿਊਟੀ ਹੁੰਦੀ ਪੱਠਿਆਂ ਦੀ, ਜਦੋਂ ਡਾਕਟਰ ਸਾਹਿਬ ਉਹਨਾਂ ਪੱਠੇ ਉਹਨਾਂ ਨੂੰ ਵੱਢ ਜਾਣੇ, ਕੁਤਰ ਜਾਣੇ ਨਾ, ਤੇ ਫਿਰ ਬਾਕੀ ਕੰਮ ਮੇਰਾ, ਤੇ ਘਰ ਦਾ ਕੰਮ ਕਾਰ ਵੀ, ਨਾਲ ਬਲੌਗ ਵੀ, ਨਾਲ ਪਸ਼ੂਆਂ ਦਾ ਵੀ, ਸਾਰਾ ਕੁਛ ਨਾਲ ਲੈ ਕੇ ਚੱਲਣਾ ਪੈਂਦਾ ਹੈ, ਬੈਲੈਂਸ ਬਣਾਉਣਾ ਪੈਂਦਾ ਹੈ ਨਾ। ਦੇਖੋ ਜੀ, ਵਧੀਆ ਗੱਲ, ਆਪਣੇ ਕੰਮ 'ਚ ਆਪਾਂ ਬਿਜ਼ੀ ਰਹਿੰਦੇ ਹਾਂ ਨਾ।
ਤੇ ਚਲੋ ਠੀਕ ਆ, ਹੁਣ ਚੱਲਦੇ ਹਾਂ ਘਰ ਨੂੰ ਤੇ ਘਰ ਦੇਖਦੇ। ਹਾਂਜੀ, ਆਪਣਾ ਮਸਟਰਡ ਆਇਲ ਹੋ ਗਿਆ ਰੈਡੀ ਤੇ ਸਮੈਲ ਆਉਣ ਲੱਗ ਗਈ ਆ ਤੇ ਜਿੱਦਾਂ ਕਹ ਲਓ ਵੀ ਬਣ ਗਿਆ ਤੇ ਸੜ ਗਿਆ। ਤੇ ਜੇ ਨਾ ਸਮੈਲ ਆਵੇ ਫਿਰ ਸਮਝੋ ਕੱਚਾ ਹੀ ਆ। ਤਾਂ ਦੇਖੋ ਤਲੇ ਜੀ, ਇਹ ਮੈਂ ਗਈ ਸੀਗੀ ਸ਼ਹਿਰ ਨੂੰ ਦਿਨ ਤੇ ਮੈਂ ਲੈ ਕੇ ਆਈ ਤੇ ਮੈਨੂੰ ਵਧੀਆ ਲੱਗੇ ਵੀ ਥੋੜਾ ਇਹ ਨਮਕੀਨ ਹੁੰਦਾ ਵਿੱਚ ਇਹਦੇ, ਤੇ ਨਮਕੀਨ ਦਾ ਕਰਕੇ ਸੋਹਣੇ ਲੱਗਦੇ, ਵਧੀਆ ਲੱਗਦੇ ਨਾ। ਦੁਪਹਿਰ ਨੂੰ ਇੱਦਾਂ ਹੁੰਦਾ ਵੀ ਆਪਾਂ ਬੈਠੇ ਹੁੰਦੇ ਘੜੀ ਧੁੱਪ ਸੇਕਦੇ ਆ ਤੇ ਨਾਲ ਚਾਹ ਦੇ ਨਾਲ ਕੁਛ ਨਾ ਕੁਛ ਹੋਵੇ, ਜਾਂ ਉੱਦਾਂ ਵੈਸੇ ਆਪਾਂ ਖਾ ਲਈਏ ਇਕੱਲੇ ਯਾਨੀ ਚਾਹ ਤੋਂ ਬਗੈਰ, ਹਨਾ। ਤੇ ਆ ਲਓ ਜੀ, ਤੇ ਸੌਖਾ ਤਰੀਕਾ ਤੇ ਇਕੱਲੀ ਚਾਹ ਤੋਂ ਨਿਜਾਤ ਪਾਉਣ ਲਈ ਸੌਖਾ ਤਰੀਕਾ। ਤੇ ਇੱਕ ਤਾਂ ਲੰਬੇ ਲੰਬੇ ਭੂਕਣੇ ਹੁੰਦੇ ਆ, ਇਹ ਵੀ ਚੀਜ਼ ਬਹੁਤ ਵਧੀਆ ਆ। ਤੇ ਰਿਫਾਈਂਡ ਵੀ ਕਈ ਵਰਤਦੇ, ਪਰ ਮੈਂ ਰਿਫਾਈਂਡ ਬਹੁਤ ਇਗਨੋਰ ਕਰਦੀ ਹਾਂ, ਨਹੀਂ ਯੂਜ਼ ਕਰਦੀ ਰਿਫਾਈਂਡ ਨੂੰ। ਲਓ ਜੀ, ਕੁਛ ਹੀ ਮਿੰਟਾਂ ਸਕਿੰਟਾਂ, ਚੱਲ ਮਿੰਟਾਂ ਵੀ ਸਕਿੰਟਾਂ 'ਚ ਕੁਛ ਤੇ ਝਟਪਟ ਇਹ ਚੀਜ਼ ਤਿਆਰ ਹੋਣ ਵਾਲੀ ਆ।
ਬਚਨ ਕਰਦੇ ਲੇਕੇ ਆਵੇ
ਤੇ ਆ ਲਓ ਜੀ, ਹੋ ਗਿਆ ਤਿਆਰ ਇਹ। ਤੇ ਤੇਲ ਵੀ ਬਹੁਤ ਗਰਮ ਆ ਤੇ ਤੇਲ ਗਰਮ ਵਿੱਚ ਮਿੰਟੋ ਮਿੰਟੀ ਨਿਕਲੀ ਜਾ ਰਿਹਾ ਆ।
ਸੁਣਿਆ ਰੋਜ਼
ਚਾਹੇ ਮਿੰਟਾਂ 'ਚ ਕੋਈ ਆਪਣਾ ਗੈਸਟ ਆ ਜਾਵੇ, ਚਾਹੇ ਆਪਾਂ ਖਾਣ ਪੀਣ ਨੂੰ ਆ, ਚਾਹ ਪੀਣ ਨੂੰ, ਹਨਾ, ਸੌਖਾ ਤਰੀਕਾ ਹੋ ਜਾਂਦਾ ਹੈ।
ਚੇਤ ਬਣਾ ਕੇ ਰੱਖਿਆ ਮਹਾਰਾਜ ਦਾ
ਤੇ ਇੰਨਾ ਟਾਈਮ ਨਹੀਂ ਲੱਗਦਾ ਹੈਗਾ
ਮਹਾਰਾਜ
ਤੇ ਬੱਚਿਆਂ ਨਾਲ ਪਜਾ ਆਪਣਾ ਰੱਜ ਹੋ ਜਾਂਦਾ।
ਕਹਿੰਦੇ
ਆ ਲਓ ਜੀ,
ਆਖ ਕਹੋ ਨਾਨਕ
ਤੇ ਆ ਦੇਖੋ ਜੀ ਜਾਲੀਦਾਰ ਜਿਹਾ। ਜਿਹੜੀ ਜੀ ਆਪਾਂ ਘਰ ਬਣਾਉਂਦੇ ਹਾਂ ਇੱਕਦਮ ਸ਼ੁੱਧ ਹੁੰਦੀ ਹੈ, ਜਿਹੜੀ ਆਪਾਂ ਮੁੱਲ ਲੈ ਕੇ ਆਉਂਦੇ ਹਾਂ ਨਾ, ਤੇ ਖਰੇ ਉਹ ਕਿੱਦਾਂ ਬਣਾਈ ਹੁੰਦੀ, ਹੱਥ ਸਾਫ਼ ਕੀਤੇ ਹੋਣੇ ਕਿ ਨਹੀਂ ਕੀਤੇ ਹੈਗੇ। ਤੇ ਘਰ ਦੀਆਂ ਚੀਜ਼ਾਂ ਵਿੱਚ ਖਾਣ ਪੀਣ ਵਾਲੇ ਵਿਸ਼ਵਾਸ ਰੱਖਿਆ ਕਰੋ ਤੇ ਇਹ ਵਧੀਆ ਰਹਿੰਦੀਆਂ ਨਾ। ਥੋੜੀ ਖੇਚਲ ਆਉਂਦੀ ਹੈ, ਹੋਰ ਗੱਲ ਤਾਂ ਕੁਛ ਨਹੀਂ ਗੀ। ਤੇ ਖੇਚਲ ਵੀ ਕਾਹਦੀ, ਜਿਹੜੀ ਖਾਣ ਦੀ ਗੱਲ ਹੋਵੇ ਖੇਚਲ ਵੀ ਨਹੀਂ ਹੁੰਦੀ ਹੈਗੀ, ਆਪਾਂ ਮੰਨਦੇ ਹਾਂ ਉਹਨੂੰ। ਤੇ ਅੱਗੇ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ।
ਦੁੱਖ ਪਰਹਾਰ ਸੁਖ
ਓ
ਸੁਣਿਆ ਮੰਨਿਆ ਤੇ ਮਨ ਤੇ ਕੋਈ ਭਉ ਕੀਤਾ।
ਲਓ ਜੀ, ਵਿੱਚ ਨਮਕੀਨ ਆ ਤੇ ਬਹੁਤ ਸੋਹਣਾ ਟੇਸਟ ਆ ਤੇ ਸ਼ਾਮ ਤੱਕ ਰਹਿਣੇ ਨਹੀਂ ਇਹ, ਤੇ ਦੁਪਹਿਰ ਦੁਪਹਿਰ ਖਿਲਾਰਾ ਖਾ ਹੋ ਜਾਣੇ ਆ। ਦੁੱਧ ਆ ਜਾ ਖਾ ਲਾ ਓਏ।
ਦੁੱਖ ਸਾਡੀ ਝੋਲੀ ਤੇ ਪਾ ਲਿਆ ਕਰ।
ਤੇ ਹੈਗੇ ਵੀ ਇਹ ਵੱਡੇ ਤਲੇ ਆ, ਆਪਾਂ ਰੱਜੇ ਤੇ ਜਲਦੀ। ਹਾਂਜੀ, ਤਲੇ ਬਣਾ ਲਏ ਆ ਤੇ ਦੇਖੋ ਜੋਤ ਵੀ ਖਾਣ ਡਿਆ ਤੇ ਗੁਰਲਾਲ ਵੀ ਖਾਣ ਡਿਆ ਤੇ ਮੈਂ ਵੀ ਧੁੱਪੇ ਬਹਿ ਕੇ ਖਾਣ ਡਈ, ਨਾਲ ਧੁੱਪ ਸੇਕਦੀ ਪਈ ਆ ਤੇ ਨਾਲੇ ਮੈਂ ਤਲੇ ਖਾਣ ਡਈ ਆ। ਧੁੱਪ ਵਧੀਆ ਲੱਗਦੀ ਆ, ਜਦੋਂ ਅੰਦਰ ਜਾਂਦੇ ਹਾਂ ਠੰਡ ਲੱਗਦੀ ਆ ਤੇ ਠੰਡ ਮਹਿਸੂਸ ਹੁੰਦੀ ਆ। ਤੇ ਵੈਸੇ ਧੁੱਪ ਤੇ ਚੜੀ ਆ, ਪਰ ਧੁੱਪ ਦੇ ਵਿੱਚ ਠੰਡੀ ਠੰਡੀ ਹਵਾ ਚੱਲਦੀ ਆ ਤੇ ਤੁਸੀਂ ਸਮਝੋ ਨਾ ਵੀ ਧੁੱਪ ਲੱਗੀ ਹੋਈ ਆ ਵੀ ਸਾਨੂੰ ਮਤਲਬ ਠੰਡ ਘੱਟ ਗਈ ਆ, ਪਰ ਇਹ ਨਹੀਂ ਹੈਗਾ, ਨਾਲ ਹਵਾ ਚੱਲਦੀ ਆ। ਇਹਦਾ ਜਵਾਬ ਇਹ ਆ, ਠੰਡ ਹੈਗੀ ਨਾਲ ਨਾਲ, ਹੈ ਨਾ।
ਤੇ ਧੁੱਪੇ ਬਹਿ ਕੇ ਵਧੀਆ ਲੱਗਦਾ, ਧੁੱਪ ਸੇਕ ਲਓ। ਕੱਲ੍ਹ ਫਿਰ ਧੁੱਪ ਲੱਗਣੀ ਕਿ ਨਹੀਂ ਲੱਗਣੀ ਹੈਗੀ ਧੁੱਪ, ਅੱਜ ਦਾ ਲਾਹਾ ਲੈ ਲਓ ਧੁੱਪ ਦਾ, ਹਨਾ। ਤੇ ਦੇਖੋ ਜੀ, ਚਾਹ ਬਣਾ ਕੇ ਰੱਖ ਲਈ, ਚਾਹ ਮੈਂ ਪੀਣੀ ਅੱਟ ਕੇ ਤੇ ਲਈ ਖਾ ਲੈਣੇ ਸੁੱਕੇ। ਕੁਝ ਹੀ ਮਿੰਟਾਂ ਵਿੱਚ ਝਟਪਟ ਤਿਆਰ।